ਅੱਜ ਅਸੀਂ ਅ, ਹੁਸ਼ਿਆਰਪੁਰ ਰੇਲਵੇ ਮੰਡੀ ਗਰਾਊਂਡ ਵਿਖੇ ਆਏ ਹਾਂ, ਸਾਰੇ ਇਕੱਤਰਿਤ ਹੋਏ ਹਾਂ, ਜਿੱਥੇ ਕਿ ਅ, ਸ਼ਹੀਦ ਭਗਤ ਸਿੰਘ ਦੀ ਯਾਦਗਾਰੀ ਇੱਕ ਸੈਕੰਡ ਕ੍ਰਿਕਟ ਪ੍ਰੀਮੀਅਰ ਲੀਗ ਦਾ ਜੋ ਹੈ ਸ਼ੁਰੂਆਤ ਕੀਤੀ ਜਾ ਰਹੀ ਹੈ, ਜੋ ਕਿ ਆਰਜੇ ਕ੍ਰੀਏਟਰਸ ਵੱਲੋਂ, ਵੱਖਰਾ ਸਵੈਗ ਇਵੈਂਟਸ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਹੈ। ਮੈਂ ਧੰਨਵਾਦ ਕਰਦਾ ਹਾਂ ਸਾਰੇ ਸਪਾਂਸਰਸ ਦਾ, ਸਾਡੇ ਸੀਟੀ ਗਰੁੱਪ ਆਫ ਇੰਸਟੀਟਿਊਸ਼ਨ, ਸੋਨਾਲਿਕਾ ਤੇ ਸਾਰੇ ਅ, ਹੋਰ ਸਪਾਂਸਰ ਜਿਨ੍ਹਾਂ ਨੇ ਵੀ ਅ, ਜਿੱਥੇ ਇੱਕ ਬਹੁਤ ਵਧੀਆ ਉਪਰਾਲੇ ਦੇ ਲਈ ਕੰਟਰੀਬਿਊਟ ਕੀਤਾ ਹੈ, ਕਿਉਂਕਿ ਇਹ ਇੱਕ ਉਪਰਾਲਾ ਸਿਰਫ ਇੱਕ ਟੂਰਨਾਮੈਂਟ ਨਹੀਂ ਹੈ, ਇਹ ਇੱਕ ਨਸ਼ਿਆਂ ਦੇ ਵਿਰੁੱਧ ਬਹੁਤ ਵੱਡਾ ਕਦਮ ਹੈ ਜੋ ਅਸੀਂ ਅੱਜ ਚੁੱਕਿਆ, ਜਿਹਦੇ ਨਾਲ ਜੋ ਹੈ ਅ, ਬੱਚੇ ਜੋ ਹੈ ਹੋਰ ਮੋਟੀਵੇਟ ਹੋਣਗੇ ਸਪੋਰਟਸ ਖੇਡਣ ਦੇ ਲਈ। ਤੇ ਜਦੋਂ ਸਾਰੀ ਲੀਡਰਸ਼ਿਪ ਇਕੱਠੀ ਹੁੰਦੀ ਹੈ, ਜੋ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਜੀ, ਸਾਡੇ ਐਮਐਲਏ ਸਾਹਿਬ ਸ਼੍ਰੀ ਬ੍ਰਹਮ ਸ਼ੰਕਰ ਜਿੰਪਾ ਜੀ, ਸਾਡੇ ਐਕਸ ਐਮਪੀ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ ਤੇ ਸਾਰੀ ਸਮੁੱਚੀ ਲੀਡਰਸ਼ਿਪ ਜਦੋਂ ਅੱਜ ਇੱਥੇ ਆਈ ਹੈ, ਬਹੁਤ ਅੱਛਾ ਲੱਗਿਆ। ਬਹੁਤ ਅੱਛਾ ਮਾਹੌਲ ਹੈ, ਬਹੁਤ ਅੱਛਾ ਵਾਤਾਵਰਣ ਹੈ ਬੱਚਿਆਂ ਦੇ ਲਈ ਸਿੱਖਣ ਦੇ ਲਈ ਕਿ ਕਿਸ ਤਰ੍ਹਾਂ ਅਸੀਂ ਖੇਡਾਂ ਦੇ ਰਾਹੀਂ ਜੋ ਹੈ ਅ, ਨਸ਼ਿਆਂ ਤੋਂ ਦੂਰ ਰਹਿ ਸਕਦੇ ਹਾਂ। ਮੈਂ ਸਾਰਿਆਂ ਨੂੰ ਇਹੀ ਇਨਕਰੇਜ ਕਰਦਾ ਹਾਂ, ਇਹੀ ਸੁਜੈਸਟ ਕਰਦਾ ਹਾਂ ਕਿ ਇਸੇ ਤਰ੍ਹਾਂ ਹੀ ਖੇਡਾਂ ਦੇ ਵਿੱਚ ਤੁਸੀਂ ਦਿਲਚਸਪੀ ਰੱਖੋ ਤਾਂ ਜੋ ਤੁਸੀਂ ਨਸ਼ਿਆਂ ਤੋਂ ਦੂਰ ਰਹਿ ਸਕੋ। Thank you.
ਬਹੁਤ ਬਹੁਤ ਅੱਛਾ ਲੱਗ ਰਿਹਾ। ਸਿਟੀ ਗਰੁੱਪ ਆਫ ਕਾਲਜ ਜਿਹੜੇ ਆ, ਇਸ ਪ੍ਰੋਗਰਾਮ ਨੂੰ ਵੱਖਰਾ ਸਵਾਦ ਦੇ ਨਾਂ ਤੇ ਡਾਕਟਰ ਪੰਕਜ ਸ਼ਿਵ ਜੀ ਔਰ ਸਾਰੀ ਅਹ, ਉਹਨਾਂ ਦੀ ਐਡਮਿਨਿਸਟ੍ਰੇਸ਼ਨ ਇਕੱਠੇ ਹੋ ਕੇ ਕਰਾ ਰਹੀ ਹੈ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਮੈਸੇਜ ਹੈ ਔਰ ਨਾਲ ਨਾਲ ਅੱਜ ਅਹ, ਬੱਚਿਆਂ ਦਾ ਕਲਚਰਲ ਪ੍ਰੋਗਰਾਮ ਹੈ, ਉਹਨਾਂ ਦੀ ਰਨਿੰਗ ਸੀਗੀ ਔਰ ਨਾਲ ਨਾਲ ਕ੍ਰਿਕਟ ਟੂਰਨਾਮੈਂਟ ਵੀ ਨਾਲ ਕਰਾਉਣ ਜਾ ਰਿਹਾ, ਜਿਹਦੇ ਵਿੱਚ ਐਡਮਿਨਿਸਟ੍ਰੇਸ਼ਨ ਦੀਆਂ ਟੀਮਾਂ ਖੇਲ ਰਹੀਆਂ, ਡਿਪਟੀ ਕਮਿਸ਼ਨਰ ਇਲੈਵਨ ਖੇਲ ਰਹੀ ਹੈ, ਪੁਲਿਸ ਇਲੈਵਨ ਖੇਲ ਰਹੀ ਹੈ, ਕਾਰਪੋਰੇਸ਼ਨ ਇਲੈਵਨ ਖੇਲ ਰਹੀ ਹੈ ਔਰ ਮੇਰੇ ਨਾਲ ਮੇਅਰ ਸਾਹਿਬ ਮੌਜੂਦ ਹੈ। ਸੋ ਇਹ ਸਾਡੇ ਸਾਰਿਆਂ ਨੇ ਇੱਕ ਜਿਹੜਾ ਇਸ ਵੇਲੇ ਅਲੱਗ ਵਾਤਾਵਰਨ ਜਿਹੜਾ ਬਹੁਤ ਅੱਛਾ ਸਪੋਰਟਸ ਦਾ ਔਰ ਕਲਚਰ ਸਾਰਾ ਇਕੱਠਾ ਮਿਲਿਆ। ਭੰਗੜਾ ਪੈ ਰਿਹਾ, ਬੱਚੇ, ਛੋਟੇ ਬੱਚਿਆਂ ਨੇ ਭੰਗੜਾ ਪਾਇਆ ਸਵੇਰ ਦਾ। ਸੋ ਮੈਂ ਬਹੁਤ ਬਹੁਤ ਸਾਰੇ ਇਹਨਾਂ ਨੂੰ ਜਿਹੜੇ ਇਵੈਂਟਸ ਨੂੰ ਕਰਵਾਉਣ ਵਾਲੇ ਆ, ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ। ਇਸ ਸ਼ੁਭ ਮੌਕੇ ਤੇ ਅਵਿਨਾਸ਼ ਰਾਏ ਖੰਨਾ ਜੀ, ਅਹ ਜਿਹੜੇ ਮੈਂਬਰ ਪਾਰਲੀਮੈਂਟ ਰਹੇ ਆ ਔਰ ਅਹ ਬੜੇ ਅਹ ਆਗੂ ਆ ਸਾਡੇ ਹੁਸ਼ਿਆਰਪੁਰ ਦੇ ਅਹ ਰਾਜਨੀਤਿਕ, ਔਰ ਨਾਲ ਨਾਲ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਸਾਡੇ ਜਿਹੜੇ ਪ੍ਰੈਜ਼ੈਂਟ ਐਮਪੀ ਆ ਔਰ ਡਾਕਟਰ ਇਸ਼ਾਂਕ ਜੀ, ਮੇਅਰ ਸਾਹਿਬ, ਇਹ ਸਾਰੇ ਇਕੱਠੇ ਹੋ ਕੇ ਇਸ ਇਵੈਂਟ ਦਾ ਇੰਜੋਏ ਕਰ ਰਹੇ ਆ। ਧੰਨਵਾਦ।
ਸੋਨਾਲੀਕਾ ਦੇ ਮਦਦ ਦੇ ਨਾਲ D C eleven, municipal committee corporation eleven, S S P eleven, ਸੋਨਕਾ ਸੋਨਾਲੀਕਾ eleven, ਸ਼ਹੀਦ ਭਗਤ ਸਿੰਘ ਦੇ ਨਾਮ ਤੇ ਇਹ ਟੂਰਨਾਮੈਂਟ ਸ਼ੁਰੂ ਹੋ ਰਿਹਾ। ਇਹ ਦੂਸਰਾ ਟੂਰਨਾਮੈਂਟ ਹੈ। ਮੈਂ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦਿੰਦਾ। ਮੈਂ ਜੋ ਪਲੇਅਰਾਂ ਦਾ ਉਤਸ਼ਾਹ ਦੇਖ ਰਿਹਾ, ਚਾਹੇ ਉਮਰ ਦੇ ਆਪਣੇ ਉਸ ਪੜਾਅ ਤੋਂ ਨਿਕਲ ਗਏ, ਉਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਇਸ ਟੂਰਨਾਮੈਂਟ ਦੀ ਸ਼ਾਨ ਵਧਾਈ ਹੈ। ਸਾਡੇ ਡਾਕਟਰ ਸਾਹਿਬ ਡਾਕਟਰ ਦਲਜੀਤ ਸਖੇਲਾ ਜਿਹੜੇ ਪ੍ਰਧਾਨ ਨੇ ਡੀਸੀਏ ਦੇ, ਇਹਨਾਂ ਦੇ ਅਸ਼ੀਰਵਾਦ ਦੇ ਨਾਲ ਜਿੰਪਾ ਜੀ ਬੈਠੇ ਨੇ, ਅਸ਼ੰਕ ਜੀ ਬੈਠੇ ਨੇ, ਮੇਅਰ ਸਾਹਿਬ ਬੈਠੇ ਨੇ। ਅੱਜ ਮੈਂ ਸਮਝਦਾ ਕਿ ਸਾਰੀ ਹੁਸ਼ਿਆਰਪੁਰ ਦੀ ਪੋਲੀਟੀਕਲ ਲੋਕ ਵੀ ਇਕੱਠੇ ਹੋ ਕੇ ਇਹਨਾਂ ਬੱਚਿਆਂ ਨੂੰ, ਇਹਨਾਂ ਪਲੇਅਰਾਂ ਨੂੰ ਅਸ਼ੀਰਵਾਦ ਦੇਣ ਲਈ ਆਏ ਨੇ। ਮੈਂ ਚਾਹਾਂਗਾ ਕਿ ਇੱਕ ਸਪੋਰਟਸਮੈਨ ਸਪਿਰਿਟ ਦੇ ਨਾਲ ਇੱਥੇ ਮੈਚ ਹੋਣ।
ਆਪਣੇ ਇਸ ਲੈਵਲ ਨੂੰ ਇੱਕ ਸਪੋਰਟਸਮੈਨ ਦੀ ਤਰ੍ਹਾਂ ਲਿਆ ਕੇ ਜੇ ਖੇਲ ਖੇਲੇ ਜਾਣਗੇ ਤਾਂ ਬਹੁਤ ਅੱਛਾ ਰਿਜ਼ਲਟ ਆਏਗਾ। ਇੱਥੋਂ ਹੀ ਜਿਹੜੇ ਪਲੇਅਰ ਹੈ, ਇਸ ਗਰਾਊਂਡ ਨੇ ਬਹੁਤ ਪੈਦਾ ਕੀਤੇ ਨੇ। ਮੈਂ D C A ਨੂੰ, ਕੇਈ ਸਾਹਿਬ ਨੂੰ ਵੀ ਇਸ ਗੱਲ ਦੀ ਬਹੁਤ ਬਹੁਤ ਵਧਾਈ ਦਿੰਦਾ।
ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਪੰਜਾਬ ਕ੍ਰਿਕਟ ਐਸੋਸੀਏਸ਼ਨ ਤੇ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ, ਜਿਨ੍ਹਾਂ ਦੇ ਉਪਰਾਲਾ ਸਦਕਾ ਅੱਜ ਇਹ ਟੂਰਨਾਮੈਂਟ ਬੜੀ ਹੀ ਉਚਾਈਆਂ ਤੇ ਚੱਲ ਰਿਹਾ, ਕਿਉਂਕਿ ਇਹ 'ਚ ਚਾਰ ਟੀਮਾਂ ਭਾਗ ਲੈ ਰਹੀਆਂ ਨੇ, D C ਗਿਆਰਾਂ, S S B ਗਿਆਰਾਂ ਔਰ ਸੋਨਾਲੀਕਾ ਤੇ ਕਾਰਪੋਰੇਟ ਗਿਆਰਾਂ, ਕਾਰਪੋਰੇਸ਼ਨ ਗਿਆਰਾਂ। ਨਾਲ ਵੀ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਮੁਹਿੰਮ ਹੈ ਅ, ਯੁੱਧ ਨਸ਼ਾ ਵਿਰੁੱਧ, ਇਹ ਬਹੁਤ ਸਕਸੈਸਫੁਲ ਰਹੀ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਯੂਥ ਨੂੰ ਜੋੜਿਆ ਜਾ ਰਿਹਾ ਹੈ, ਇਹ ਉਪਰਾਲਾ ਹੀ ਬਹੁਤ ਵੱਡਾ ਉਪਰਾਲਾ। ਸਭ ਤੋਂ ਪਹਿਲਾਂ ਮੈਂ ਢਾਈ ਸਾਹਿਬ ਦੀ ਟੀਮ ਔਰ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ। ਧੰਨਵਾਦ।
ਇਹ ਅੱਜ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਹੁਸ਼ਿਆਰਪੁਰ ਵੱਲੋਂ ਦੂਸਰਾ ਸ਼ਹੀਦ ਭਗਤ ਸਿੰਘ ਯਾਦਗਾਰੀ ਲੀਗ ਸ਼ੁਰੂ ਹੋਈ ਹੈ ਔਰ ਜਿਹੜਾ ਇਹ ਇੱਕ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ, ਇੱਕ ਮੁਹਿੰਮ ਛੇੜੀ ਹੈ ਯੁੱਧ ਨਸ਼ਿਆਂ ਵਿਰੁੱਧ, ਨਸ਼ਿਆਂ ਦੇ ਖਿਲਾਫ ਆਮ ਲੋਕਾਂ ਨੂੰ ਅਵੇਅਰ ਕਰਨ ਲਈ, ਪਲੇਅਰਾਂ ਨੂੰ ਅਵੇਅਰ ਕਰਨ ਲਈ ਇਹ ਲੀਗ ਅਸੀਂ ਕਰਾਉਂਦੇ ਆ। ਔਰ ਇਹ ਲੀਗ ਸਿਸਟਮ ਤੇ ਮੈਚ ਹੁੰਦੇ ਆ। ਕਾਰਪੋਰੇਟ ਸਾਰੇ ਸੈਕਟਰ, ਐਸਐਸਪੀ ਗਿਆਰਾਂ, ਡੀਸੀ ਗਿਆਰਾਂ, ਕਾਰਪੋਰੇਸ਼ਨ ਗਿਆਰਾਂ, ਸੋਨਾਲੀਕਾ ਗਿਆਰਾਂ, ਸਾਰਿਆਂ ਨੂੰ ਇਹਨਾਂ ਨੂੰ ਅਸੀਂ ਇਸ ਲੀਗ 'ਚ ਖਿਲਾਉਂਦੇ ਤਾਂ ਕਿ ਇਹ ਜਾ ਕੇ ਆਪਣੇ ਆਪਣੇ ਏਰੀਏ 'ਚ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਅਵੇਅਰ ਕਰ ਸਕਣ। ਬਾਕੀ ਲੋਕਲ ਬੱਚੇ ਸਾਡੇ ਆਂਦੇ ਹੀ ਆ, ਉਹ ਇਸ ਮੁਹਿੰਮ ਨੂੰ ਆਪਣੇ ਆਪਣੇ ਏਰੀਏ 'ਚ ਜਾ ਕੇ ਲੈ ਕੇ ਜਾ ਕੇ ਲੋਕਾਂ ਨੂੰ ਜਾਗਰਿਤ ਕਰਦੇ ਆ। ਔਰ ਮੈਂ ਵਿਧੀਵਤ ਅੱਜ ਸਾਡੇ ਮਾਨਨੀय ਅਵਿਨਾਸ਼ ਰਾਏ ਖੰਨਾ ਜੀ, ਸਾਬਕਾ ਮੈਂਬਰ ਪਾਰਲੀਮੈਂਟ, ਬ੍ਰਹਮ ਸ਼ੰਕਰ ਜਿੰਪਟਾ ਜੀ, ਸਾਡੇ ਹੁਸ਼ਿਆਰਪੁਰ ਦੇ ਵਿਧਾਇਕ ਡਾਕਟਰ ਇਸ਼ਾਂਕ ਜੀ, ਸਾਡੇ ਚੱਬੇਵਾਲ ਤੋਂ ਵਿਧਾਇਕ ਡਾਕਟਰ ਦਲਜੀਤ ਖੇਲਾ ਜੀ, ਸਾਡੇ ਪ੍ਰੈਜ਼ੀਡੈਂਟ ਔਰ ਮੇਅਰ ਸਾਹਿਬ ਸਾਡੇ ਸੁਰਿੰਦਰ ਛਿੰਦਾ ਜੀ, ਹੋਰ ਸਾਰੇ ਪਤਵੰਤੇ ਸੱਜਣਾ ਨੇ, ਅਤੁਲ ਸ਼ਰਮਾ ਜੀ ਅੱਜ ਟਰੋਫੀ ਦਾ ਅਨਾਵਰਨ ਵੀ ਕੀਤਾ ਹੈ ਸਾਰੇ ਕੈਪਟਨ ਨੇ ਰਲ ਕੇ। ਮੈਂ ਇਸ ਮੁਹਿੰਮ 'ਚ ਲੋਕਾਂ ਨੂੰ ਇਹੀ ਆਹਵਾਨ ਕਰਦਾ ਕਿ ਆਪਾਂ ਪੰਜਾਬ ਨੂੰ ਨਸ਼ਾ ਰਹਿਤ ਬਣਾਉਣਾ ਔਰ ਘਰ ਘਰ ਇਹ ਸੰਦੇਸ਼ ਲੈ ਕੇ ਜਾਣਾ ਨਸ਼ੇ ਦੇ ਵਿਰੁੱਧ। ਇੱਕ ਆਪਾਂ ਸਾਰਿਆਂ ਨੇ ਰਲ ਕੇ ਮੁਹਿੰਮ ਛੇੜਨੀ ਆ ਤਾਂ ਜੋ ਪੰਜਾਬ ਪੂਰੇ ਹਿੰਦੁਸਤਾਨ ਦੀ ਨੰਬਰ ਇੱਕ ਸਟੇਟ ਬਣ ਕੇ ਉੱਭਰੇ ਔਰ ਦੇਸ਼ ਦੀ ਤਰੱਕੀ 'ਚ ਆਪਣਾ ਅਹਿਮ ਯੋਗਦਾਨ ਜਿੱਦਾਂ ਦਿੰਦੀ ਆ, ਅੱਗੇ ਵੀ ਦਿੰਦੀ ਰਹੇ ਸਭ ਤੋਂ ਅੱਗੇ ਹੋ ਕੇ।